ਵਾਰ ਹਾਂ ਮੈਂ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਮੇਰੀ ਨਾ ਇੰਟਰਵਿਊ ਲੁਧਿਆਣੇ ਚੈਨਲ ਵਾਲਾ ਕੋਈ, ਉਹਨੇ ਮੈਨੂੰ ਕਹਿੰਦਾ ਥੋੜ੍ਹੀ ਸੰਜੀਵਨ ਜੀ ਥੋੜ੍ਹੀ ਤੁਸੀਂ ਬੜੇ ਸਿਆਣੇ ਹੋ, ਗੱਲਬਾਤ ਕਰਨੀ ਹੈ, ਫਤਿਹ ਫਤਿਹ ਚੈਨਲ ਪਤਾ ਨਹੀਂ ਕਿਸੇ ਦਾ ਕੋਈ। ਤੇ ਉਹ ਭਾਈ ਮੈਨੂੰ ਕ- ਤੁਸੀਂ ਐਂ ਬੋਲੋਗੇ, ਤੁਸੀਂ ਇਹ ਕਿਹੋ, ਤੁਸੀਂ ਇਹ ਕਿਹੋ। ਮੈਂ ਕਿਹਾ ਜਨਾਬ ਮੈਂ ਨਿਆਣਾ ਨਹੀਂ ਹੈਗਾ, ਮੈਂ ਕੀ ਕਹਿਣਾ ਕੀ ਨਹੀਂ ਕਹਿਣਾ ਮੈਨੂੰ ਤੁਸੀਂ ਡਿਕਟੇਟ ਨਾ ਕਰੋ। ਤੁਸੀਂ ਜੀ ਸਰਕਾਰ ਦੇ ਖਿਲਾਫ ਬੋਲਣਾ ਹੈ। ਮੈਂ ਕਿਹਾ ਮੈਂ ਸਰਕਾਰ ਦੇ ਨਹੀਂ ਸਰਕਾਰਾਂ ਦੇ ਖਿਲਾਫ ਬੋਲੂੰਗਾ। ਉਹ ਅਕਾ- ਅਕਾਲੀ ਸੀ, ਚਲੋ ਖੈਰ ਉਹ ਗੱਲ ਹੋਰ ਹੈ। ਹੁਣ ਆਪਾਂ ਸਰਘੀ ਕਲਾ ਕੇਂਦਰ ਥੋੜ੍ਹੀ ਜਿਹੀ ਕਿਵੇਂ ਹੋਈ, ਕਿਆ ਹੋਈ, ਕਿਉਂ ਹੋਈ, ਇਹ ਮਾੜੀ ਗੱਲ ਕਰਦਾ, ਪੰਜ ਪੰਜ ਚਾਰ ਮਿੰਟ ਲਊਂਗਾ, ਬਹੁਤ ਨਹੀਂ ਲੈਂਦਾ। ਅਹ ਹੰਸ ਰਾਜ ਹੰਸ ਬੁਲਾਇਆ ਜੀ ਅਸੀਂ, ਪੀ ਕਲੱਬ ਸੀਗਾ ਸਾਡਾ। ਅਹ ਉਹ ਜਿਵੇਂ ਸ਼ੌਂਕ ਹੁੰਦਾ ਵੀ ਬਿੱਲਾ ਲਾ ਕੇ ਕਰੂੰਗਾ ਹੈ ਨਾ, ਵੀ ਪ੍ਰਬੰਧਕ ਬਣੂੰਗਾ, ਫਿਰ ਸੰਜੀਵਨ ਸੰਜੀਵਨ ਹੋਊਗੀ। ਉਹ ਭਾਈ ਹੰਸ ਰਾਜ ਹੰਸ ਬੁਲਾਇਆ ਅਸੀਂ, ਦ- ਸੈਣੀ ਨਾਲ ਦੀ ਆ ਸਾਰੇ, ਤੇ ਕਪੂਰ ਸਾਰੇ, ਇਹ ਛੋਟੇ ਛੋਟੇ ਜਿਹੇ ਜਵਾਕ ਜੇ। ਤੇ ਅਸੀਂ ਬੁਲਾ ਲਿਆ ਹੰਸ ਰਾਜ ਹੰਸ ਬੁਲਾਇਆ ਦਸ ਹਜ਼ਾਰ ਰੁਪਏ 'ਚ, ਅਮ ਪਾਸ ਪੂਸ ਦਿੱਤੇ, ਟਿਕਟਾਂ ਵੀ ਸੀਗੀਆਂ, ਟੈਗੋਰ ਟੈਗੋਰ ਥੀਏਟਰ ਪੁਰਾਣਾ ਸੀਗਾ, ਪੰਜ ਸੌ ਬੰਦਾ ਅੰਦਰ, ਪੱਚੀ ਸੌ ਬੰਦਾ ਬਾਹਰ। ਭਾਈ ਪੰਜ ਸੌ ਰੁਪਏ ਟੈਗੋਰ ਥੀਏਟਰ ਦਾ ਕਿਰਾਇਆ, ਪੱਚੀ ਸੌ ਰੁਪਏ ਸਿਕਿਉਰਿਟੀ। ਤੇ ਡਾਂਗ ਬੁੜਕੀ, ਡਾਂਗਾ ਡਾਂਗ ਡਾਂਗ ਬੁੜਕੀ ਤੇ ਮੈਨੂੰ ਭਾਈ ਪਸੀਨੋ ਪਸੀਨੀ ਹੋਇਆ ਮੈਂ, ਮਈ ਜੂਨ ਜਨਵਰੀ ਦਾ ਮਹੀਨਾ, ਮੇਰਾ ਕੋਟ ਵੀ ਗਿੱਲਾ, ਮੇਰੀ ਟਾਈ ਵੀ ਗਿੱਲੀ, ਪੱਗ ਬੰਨੀ ਹੋਈ ਮੈਂ ਸਰਦਾਰ Sanjeevan Singh ਨੇ ਪ੍ਰਬੰਧਕ ਨੇ, ਉਹ ਪੱਗ ਵੀ ਮੇਰੀ ਪਸੀਨੇ 'ਚ ਤਰ ਤਰ ਉਹ ਹੋਈ। ਮੈਂ ਕਿਉਂ ਮੈਂ ਦੇਖਿਆ ਵੀ ਮਾਰੇ ਗਏ ਯਾਰ, ਇਹ ਕਿਆ ਪੰਗਾ ਲੈ ਲਿਆ। ਉਦੋਂ ਮੇਰੀ ਮ- ਆਪਣਾ ਪੰਜ ਸੌ ਰੁਪਇਆ ਕਿਰਾਇਆ ਸੀ, ਢਾਈ ਹਜ਼ਾਰ ਰੁਪਇਆ ਸਿਕਿਉਰਿਟੀ ਜ਼ਬਤ ਹੋਈ ਸੀ। ਲੋਕਾਂ ਨੇ ਪਲਾਈਆਂ ਤੋੜਤੀਆਂ, ਸ਼ੀਸ਼ੇ ਤੋੜਤੇ ਟੈਗੋਰ ਥੀਏਟਰ ਦੇ। ਕਹਿੰਦੇ ਵੀ ਜਾਂ ਤਾਂ ਅਮਿਤਾਭ ਬੱਚਨ ਆਇਆ ਸੀ ਇੱਕ ਵਾਰ, ਉਦੋਂ ਤੁਸੀਂ ਉੱਤੇ ਸੀਗੇ, ਜਾਂ ਹੁਣ ਚੁੱਕੇ ਆ। ਇਹ ਜਿਹੇ ਕੰਮ ਵੀ ਕੀਤੇ ਜੀ। ਬੱਤੀ ਹਜ਼ਾਰ ਰੁਪਇਆ ਖਰਚ ਕੀਤਾ। ਅੱਜ ਅੱਜ ਇਹ ਉੱਨੀ ਸੌ ਨੱਬੇ ਦੀ ਗੱਲ ਹੈ, ਬੱਤੀ ਹਜ਼ਾਰ ਰੁਪਇਆ ਲਾ ਲਓ ਹਿਸਾਬ ਕਿਤਾਬ ਜਾਂ ਕਿੰਨਾ ਹੁੰਦਾ। ਘਰਦਿਆਂ ਨੇ ਘੇਰ ਲਿਆ ਮੈਨੂੰ ਜੀ, ਤਾਏ ਦੇ ਮੇਰੇ ਪਿਓ ਨੇ ਉਹ ਛਿੱਤਰ ਮਾਰੇ, ਮੈਂ ਛਿੱਤਰ ਮਾਰੇ, ਉਹੀ ਗਾਲਾਂ ਹੀ ਕੱਢਣੀਆਂ ਹੁੰਦੀਆਂ, ਐ ਤਾਂ ਨਹੀਂ ਛਿੱਤਰ ਹੀ ਮਾਰਨੇ ਹੁੰਦੇ ਐ। ਮੈਂ ਮੈਂ ਐਕਟਿੰਗ ਕਰ ਲਈ ਸੀ, ਇੱਕ ਨਾਟਕ ਕਰ ਲਿਆ ਸੀ, ਤੂੰ ਯਾਰ ਇੰਨਾ ਵਧੀਆ ਐਕਟਰ ਹੈ, ਤੂੰ ਇਹ ਕਿਆ ਪੁੱਠੇ ਕੰਮਾਂ 'ਚ ਪੈ ਗਿਆ, ਤੂੰ ਆਪ ਕਰ ਸਕਦਾ, ਤੂੰ ਆਪ ਬੱਤੀ ਹਜ਼ਾਰ ਰੁਪਇਆ ਕਹਿੰਦਾ ਇਕੱਠਾ ਕਰਤਾ, ਐਵੇਂ ਗੱਲ ਬਣਦੀ ਆ, ਤੂੰ ਕੁੱਤੇ ਮ- ਕਿ ਕਿਹੜੇ ਬੰਦਿਆਂ ਨੂੰ ਤੂੰ ਮਰਾਸੀਆਂ ਨੂੰ ਦੇਈ ਜਾਂਦਾ, ਤੂੰ ਆਪ ਕੁਛ ਕਰ। ਮੈਂ ਕਿਹਾ ਚਲੋ ਜੀ, ਮੈਂ ਪਰੈਡੀ ਰਣਜੀਤ ਕੁੱਕੂ ਬਾਅਦ 'ਚ ਆਇਆ ਸੀਗਾ, ਪ- ਰਣਜੀਵਨ, ਨੀਨਾ, ਅਹ ਜਸਪਾਲ ਅਪ ਤੁਰਕੀ ਅੱਜ ਕੱਲ੍ਹ, ਪਵਨ ਅਮਿਤਾ ਬਾਅਦ 'ਚ ਆਈ ਹੈ, ਅਮਿਤਾ ਗਈ।
ਨਹੀਂ ਆ ਰਹੇ।
ਤੇ ਠੀਕ ਹੈ ਪਵਨ ਯਾਰ ਕੁਛ ਕਰੀਏ, ਨਾਟਕ ਕਰੀਏ। ਭਾਜੀ ਕਰ ਲੈਂਦੇ ਹਾਂ, ਮੀਟਿੰਗ ਕਰ ਲਈ, ਮੈਂ ਪ੍ਰਧਾਨ, ਪਵਨ ਮੀਤ ਪ੍ਰਧਾਨ, ਜਨਰਲ ਸੈਕਟਰੀ ਹੋਈ ਅਮ, ਸੀਗਾ ਹਨਾ, ਤੇ ਜ- ਜਸਪਾਲ ਸੀ ਆਪਣੇ ਤੁਰਕੀ ਵਾਲਾ, ਅਹ, ਕੈਸ਼ ਆਪਣਾ ਸਕੱਤਰ। ਬਸ ਸਰ ਨਾਂ ਰੱਖਿਆ, ਧੀਰ ਸਾਹਿਬ ਨੂੰ ਕਿਹਾ ਵੀ ਨਾਂ ਦੱਸੋ, ਕਹਿੰਦੇ ਉਹ ਰੱਖ, ਅਹ, ਧੀਰ ਸਾਹਿਬ ਦੀ ਕਵਿਤਾ ਹੈ, ਪਤਾ ਨੀ ਕਿਹੜੀ ਕਵਿਤਾ ਹੈ, ਬਹੁਤ ਕਾਲਾ।
ਗੋਫਟ ਵਾਲਾ ਕਲਾ ਕੇਂਦਰ। ਮੈਂ ਕਿਹਾ ਬੱਲੇ ਤਾਇਆ ਜੀ, ਆਪਣੀ ਆਪਣੀ ਤੁਸੀਂ ਕਿਤਾਬ ਦਾ ਨਾਮ ਦੇਈ ਜਾਂਦੇ ਹੋ ਸਾਨੂੰ। ਫਿਰ ਸੋਚਿਆ, ਕਹਿੰਦਾ ਕਿ ਸਰ ਸਰਗੀ ਰੱਖ, ਸਰਘੀ ਕਲਾ ਕੇਂਦਰ। ਧੀਰ ਸਾਹਿਬ ਨੇ ਰੱਖਿਆ। ਫਿਰ ਮੀਟਿੰਗ ਕੀਤੀ ਟਿਕਾਣੀ ਦੇ, ਚੋਣ ਹੋਈ, ਨਾਟਕ ਕਰਨਾ ਹੈ। ਨਾਟਕ ਸੂਹਾ ਰਤਾ ਸਾਲੂ ਰਿਹਰਸਲ ਸ਼ੁਰੂ ਕਰਨ ਲੱਗੇ ਤੇ ਕੋਈ ਦਿੱਕਤ ਹੋਈ, ਹੋਰ ਹੋਈ, ਤੇ ਫਿਰ ਮੈਂ ਬਰੀਫ ਕਰੂੰਗਾ, ਬਹੁਤੀ ਲੰਬੀ ਗੱਲ ਨਹੀਂ ਕਰਨੀ। ਤੇ ਮੈਂ ਕਿਹਾ ਕੋਈ ਚੱਕਰ ਚੁੱਕਰ ਪੈ ਗਿਆ। ਮੈਂ ਕਿਹਾ ਯਾਰ ਆਪਣਾ ਨਾਟਕ ਨਾਟਕ ਵੀ ਧੀਰ ਸਾਹਿਬ ਨੂੰ ਮੈਂ ਕਿਹਾ, ਪਾਪਾ ਜੀ ਤੁਸੀਂ ਨਾਟਕ ਲਿਖ ਲਓ। ਹੈਂ, ਕਹਿੰਦਾ ਹਾਂ ਹਾਂ, ਕਹਿੰਦਾ ਤੂੰ ਹੁਣ ਨਾਟਕ, ਮੈਂ ਕਹਿੰਦਾ ਹੁਣ ਤੂੰ ਮੈਨੂੰ ਨਾਟਕ ਲਿਖਣ ਲਾ ਦੇ। ਮੈਂ ਜੋ ਮੈਂ ਮੇਰੀ ਕਹਾਣੀਆਂ ਦੇਖ ਪੜ੍ਹ ਲਾ, ਜੇ ਕਰਨੀ ਆ ਕਰ, ਨਹੀਂ ਨਾ ਕਰ, ਬੰਦ ਕਰ ਦੇ ਆਪਣਾ ਟਾਂਟਾ ਜਿਹਾ। ਤੇ ਮੈਂ ਬਈ ਡੈਣ ਕਹਾਣੀ ਪੜ੍ਹੀ। ਮੇਰਾ ਹੁੰਦਾ ਮੇਰੇ ਮੇਰੀ ਇੱਕ ਮੈਜਰਮੈਂਟ ਹੈ, ਮੈਂ ਕਹਿੰਦਾ ਵੀ ਪ੍ਰਭਾਵ, ਮੈਂ ਉਹ ਰਚਨਾ ਨੂੰ ਹੱਥ ਪਾਉਣਾ ਜਦ ਜਿਹਦੇ ਮੇਰੇ ਲੂੰ ਕੰਡੇ ਖੜੇ ਹੋ ਜਾਣ। ਇਹ ਮੇਰਾ ਇੱਕ ਮੈਜਰਮੈਂਟ ਹੈ, ਲੂੰ ਕੰਡੇ ਖੜੇ ਹੋਣ। ਡੈਣ ਪੜ੍ਹ ਕੇ ਮੈਂ ਹੈ ਚੱਕ ਲਈ, ਹੁਣ ਨਾਟਕ ਕੌਣ ਬਣਾਵੇ? ਮੈਂ ਤੁਸੀਂ ਕਹਿੰਦਾ ਮੈਂ ਨਹੀਂ ਬਣਾਉਂਦਾ ਬਣਾਉਂਦਾ। ਮਾਸਟਰ ਤਰਲੋਚਨ ਸੀ ਉਦੋਂ ਉੱਥੇ ਸਮਰਾਲੇ ਵਾਲੇ। ਮੈਂ ਗਿਆ, ਕਹਿੰਦੇ ਉਹ ਉਹਨੂੰ ਮਿਲ ਤਰਲੋਚਨ ਨੂੰ। ਮੈਂ ਕਿਹਾ ਜੀ ਮੈਂ ਮੈਂ ਜੀ ਧੀਰ ਦਾ ਭਤੀਜਾ, ਕੋਈ ਪਛਾਣ ਹੀ ਧੀਰ ਦਾ ਭਤੀਜਾ ਤੂੰ, ਮੈਂ ਮੈਂ ਨਾਟਕ ਬਣਾ ਦੋ ਜੀ, ਕਰ ਦੋ ਜੀ ਮੇਰਾ। ਹਾਂ ਹਾਂ ਹਾਂ, ਪੱਕਾ ਕਰਨਾ ਕੋਈ ਨਹੀਂ। ਤੇ ਇੱਕ ਮਹੀਨਾ ਦੋ ਮਹੀਨੇ ਫੋਨ ਗਿਆ, ਚਿੱਠੀਆਂ ਗਈਆਂ, ਚਾਰ ਪੰਜ ਗੇੜੇ ਮਾਰ ਲਏ ਮੈਂ, ਮੈਨੂੰ ਬੰਦਾ ਟਰਕਾਈ ਗਿਆ। ਮੈਂ ਫਿਰ ਭਰਾਵਾ ਆਪ ਇਹ ਚੱਕਿਆ, ਕਹਾਣੀ ਚੱਕੀ, ਆਪਣੇ ਆਈ ਸੀ ਨੰਦਾ ਦਾ ਪਲੇ ਚੱਕਿਆ। ਮੈਨੂੰ ਕੁਛ ਨਹੀਂ ਪਤਾ ਨਾਟਕ ਕਿਵੇਂ ਲਿਖੀਦਾ। ਦ੍ਰਿਸ਼ ਪਹਿਲਾ, ਮੰਚ ਤੇ ਰੋਸ਼ਨੀ ਹੁੰਦੀ ਹੈ ਕਰ ਕਰਕੇ ਉਹ ਜਿਹੜੇ ਜਿਹੜੇ ਨਾਟਕ ਦਾ ਸੀਗਾ ਉਹ ਉਹ ਆਪਣਾ ਮੈਂ ਲਿਖੀ ਗਿਆ ਸੀਨ ਸੂਨ, ਜਿਹੋ ਜਿਹਾ ਟੁੱਟਿਆ ਭੱਜਿਆ ਡੈਣ ਮੈਂ ਤਿਆਰ ਕਰ ਲਿਆ ਜੀ। ਤੇ ਧੀਰ ਸਾਹਿਬ ਨੂੰ ਮੈਂ ਕਿਹਾ ਜੀ ਮੈਂ ਆਹ ਨਾਟਕ ਲਿਖਿਆ। ਉਹ ਫਸੇ ਪਹਿਲਾਂ ਤਾਂ ਮੈਂ ਮੈਂ ਕਿਹਾ ਵੀ ਮੈਂ ਮੈਂ ਤਾਂ ਘਬਰਾ ਗਿਆ। ਮੈਂ ਕਿਹਾ ਵੀ, ਕਹਿੰਦਾ ਅੱਛਾ ਹੁਣ ਤੂੰ ਨਾਟਕਕਾਰ ਬਣ ਗਿਆ, ਬੱਲੇ ਬੱਲੇ ਬੱਲੇ। ਮੈਂ ਕਿਹਾ ਮੈਂ ਬਣਿਆ ਨਹੀਂ, ਇਹ ਪੜ੍ਹ ਲਓ। ਕਹਿੰਦਾ ਹੈ ਪੜ੍ਹਿਆ, ਕਹਿੰਦਾ ਹੈ ਤਾਂ ਠੀਕ ਪਰ ਛੋਟਾ ਹੈ, ਤੂੰ ਬੜਾ ਕਰ। ਤੇ ਬੜਾ ਬੁਰਾ ਕਰ ਕੁਰ ਕੇ ਮਤਲਬ ਪੰਤਾਲੀ ਕੁ ਪੰਤਾਲੀ ਕੁ ਪਚਵੰਜਾ ਘੰਟੇ ਦਾ ਹੈ ਨਹੀਂ ਸੀ, ਝੱਲਾ ਝੱਲੀ ਪਾਏ, ਹੋਰ ਪਾਏ। ਨਾਟਕ ਹੋਇਆ, ਨਾਟਕ ਡੈਣ, ਆਲੂ ਗੋਭੀ ਆ ਗਏ। ਤੇ ਡੈਣ ਡੈਣ ਜਿੱਦਾਂ ਵੀ ਬੜੀ ਆਪਣਾ ਹਾਊਸ ਫੁੱਲ, ਪੰਜ ਸੌ ਬੰਦਾ ਟਕੋ ਟਕੀ, ਮਤਲਬ ਵੀ ਜਿਵੇਂ ਸਾਡਾ ਹਾਕਮ ਕੀ ਸੀ ਉਹ ਹੰਸਰਾਜ ਟਾਈਮ ਬਾਹਰ ਸੀਗਾ, ਲਾਸਟ ਸੀਗਾ ਸਾਡੀ ਆਪਣਾ। ਜੇ ਪਹਿਲੇ ਨਾਟਕ ਡੈਣ ਦਾ ਸ਼ੋਅ ਨੀਤਾ ਰਮਨ ਗਵਾਹ ਨੇ, ਪੂਰਾ ਫੁੱਲ ਸੀ ਟਕੋ ਟਕੀ ਨਾਟਕ। ਸਾਨੂੰ ਨਾ ਬੀਬੀ ਭਾਜੀ ਕਹਿਣ ਯਾਰ ਤੁਸੀਂ ਪ੍ਰਚਾਰ ਬਹੁਤਾ ਕਰਦੇ ਹੋ, ਪੋਸਟਰ ਕਿਉਂ ਲਾਉਂਦਾ? ਭਾਜੀ ਤੁਸੀਂ ਡਾਇਰੈਕਸ਼ਨ ਕਰੋ, ਬਾਕੀ ਸਾਡਾ ਕੰਮ ਹੈ, ਵਿੱਚ ਨਹੀਂ ਬੋਲਣਾ। ਅਸੀਂ ਪੋਸਟਰ ਭਾਈ ਬੱਸਾਂ ਦੇ ਪੋਸਟਰ ਲਾਦੇ, ਰਣਜੀਵ ਨੇ, ਘੁੱਕੂ ਨੇ, ਆਪਣੇ ਇੱਕ ਮੇਜਰ ਲੇਟੀ ਆ ਚੱਕੀ ਫਿਰ ਬੱਸਾਂ ਤੇ, ਬੱਸਾਂ ਉਹ ਵੀ ਬੈਠਾ ਤੇ ਪੋਸਟਰ ਲਾ ਰਹੇ ਹਾਂ, ਬੱਸ ਲਾ ਰਹੇ ਹਾਂ।
ਅਸੀਂ ਵੀ ਲਾਇਆ ਜੀ ਬੱਸਾਂ 'ਚ ਅਸੀਂ ਵੀ ਲਾਇਆ।
ਅੱਛਾ, ਪੋਸਟਰ ਸਟੀਕਰ ਲਾਉਣੇ, ਬੱਸਾਂ 'ਤੇ ਸਟੀਕਰ ਲਾਉਣੇ, ਅੰਬਾਲੇ ਤੱਕ, ਪਟਿਆਲੇ ਤੱਕ, ਅੰਮ੍ਰਿਤਸਰ ਤੱਕ।
ਘਰ ਘਰ ਜਾ ਕੇ ਕਾਰਡ ਭੇਜੋ।
ਸਾਡਾ ਜਿਹੜਾ ਪ੍ਰਚਾਰ ਸਰਦੀ ਇਹ ਵੀ ਬੱਸਾਂ ਦੇ ਵੀ ਪੋਸਟਰ ਲੱਗੇ ਆ, ਲਹਿਦੇ ਨਹੀਂ ਹੁੰਦੇ। ਉਹ ਪੰਜ ਪੰਜ ਸਾਲ ਲੱਗੇ ਰਹਿਣੇ, ਟੇਢ ਬੜਾ ਹੁੰਦਾ ਇਹਨਾਂ 'ਚ। ਤੇ ਬਣ ਗਿਆ ਸਰਘੀ ਕਲਾ ਕੇਂਦਰ ਬਣ ਗਿਆ, ਨਾਟਕ ਮਸ਼ਹੂਰ ਹੋ ਗਿਆ। ਮਾਸਟਰ ਤਰਲੋਚਨ ਮਿਲਿਆ, ਸੰਜੀਵਨ ਡੈਣ ਤੇ ਮੈਂ ਵੀ ਨਾਟਕ ਕੀਤਾ ਸੀਗਾ। ਮੈਂ ਕਿਹਾ ਤਰਲੋਚਨ ਜੀ ਹੁਣ ਤਾਂ ਡੈਣ ਸੰਜੀਵਨ ਦਾ ਹੈ, ਹੁਣ ਤਰਲੋਚਨ ਖਤਮ ਇਸ ਨਾਟਕ, ਹੁਣ ਡੈਣ ਸੰਜੀਵਨ ਦਾ ਹੈ। ਤੇ ਮਾੜੀ ਜਿਹੀ ਆਲੂ ਗੋਭੀ ਦੀ ਗੱਲ ਕਰਨਾ। ਮੈਂ ਸਾਹਿਬ ਸਿੰਘ, ਰੋਜ਼ੀ, ਚਰਨਜੀਤ ਰਿਤੂ ਛੋਟੀ ਸੀ ਤੇ ਰਮਨ, ਇਹਨੇ ਮੱਥਾ ਟੇਕਣਾ ਸੀ ਨਾਡਾ ਸਾਹਿਬ ਤੇ ਭਾਈ ਰੋਜ਼ੀ ਨੇ ਗਾਹਾਂ ਪੰਜੋਰ ਪਤਾ ਨਹੀਂ ਕੀ ਕੰਮ ਕੁੰਮ ਸੀਗਾ, ਅਸੀਂ ਚਲੇ ਗਏ। ਚਰਨਜੀਤ ਮੂਹਰੇ, ਸਾਹਿਬ ਸਿੰਘ ਮੈਂ ਮੂਹਰੇ ਬੈਠੇ, ਇਹ ਤਿੰਨੇ ਪਿੱਛੇ ਬੈਠੀਆਂ। ਰਿਤੂ ਇਹਦੀ ਗੋਦੀ ਛੋਟੀ ਸੀ, ਉਹ ਮਲਕਾ ਉਹਦੀ ਗੋਦੀ ਛੋਟੀ ਸੀ। ਤੇ ਮੈਂ ਮੈਂ ਗੱਲਾਂ ਗੱਲਾਂ ਕਰ ਰਿਹਾ, ਮੈਂ ਸਾਹਿਬ ਹਾਂ ਭਾਈ, ਮੈਂ ਕਿਹਾ ਜਿਹੜੀਆਂ ਇਹ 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 ਨੇ ਨਾ ਰਿਤੂ ਤੇ ਮਲਿਕਾ, ਮੈਂ ਕਿਹਾ ਇਹ ਆਪਣੇ ਅਨੀਤਾ ਰਮਨ, ਅਨੀਤਾ ਰਮਨ ਨੇ ਆਲੂ ਗੋਭੀ ਹੁਣ ਵੀ ਆ ਗਈ ਅਨੀਤਾ ਰਮਨ। ਉਹ ਰੋਜ਼ੀ ਲੜ ਪਈ ਮੇਰੇ ਨਾਲ ਭਾਈ, ਹਾਂ ਹਾਂ ਭਾਜੀ ਤੁਸੀਂ ਅਨੀਤਾ ਅਨੀਤਾ ਰਮਨ ਕਿਉਂ ਕਿਹਾ, ਅਨੀਤਾ ਰੋਜੀ ਕਿਉਂ ਨਹੀਂ ਕਿਹਾ? ਰਮਨ ਰੋਜੀ ਨੇ ਕਿਹਾ ਹਾਏ ਮੇਰਾ ਰੱਬਾ ਕਿੱਥੇ ਰਮਨ ਰਮਨ ਪਿੱਛੇ ਬੈਠੇ ਹੁਣ ਜਿਵੇਂ ਹੁਣ ਹੱਸ ਰਹੀ ਹੈ ਨਾ, ਉਹ ਵੀ ਰਮਨ ਆਈ ਹੱਸ ਰਹੀ ਸੀ। ਮੈਂ ਕਿਹਾ ਤੂੰ ਰੋਜੀ ਮੈਨੂੰ ਮਾਫ ਕਰ, ਤੂੰ ਠੀਕ ਹੈ, ਤੂੰ ਤੇਰੀ ਬਹੁਤੀ ਸਿਫਾਰਿਸ਼ ਸਾਹਿਬ ਸਿੰਘ ਕਰਕੇ ਹੋਈ ਹੈ, ਠੀਕ ਹੈ ਠੀਕ ਹੈ, ਐਕਟਰਸ ਹੁਣ ਬਣ ਗਈ ਵਧੀਆ ਕਰਦੀ ਹੈ, ਮੈਂ ਮਾੜੀ ਐਕਟਰਸ ਐਕਟਰ ਵਧੀਆ ਹੈ।
ਇਹ ਪੰਗਾ ਲੈ ਲਿਆ।
ਹੋਰ ਉਹਨੇ ਮੇਰਾ ਰੋਲ ਕੀਤਾ, ਰਮਨ ਰਮਨ ਦਾ ਨਾ ਆਪਣੇ ਰੋਜ਼ੀ ਨੇ ਮੇਰਾ ਆਪੋਜ਼ਿਟ ਰੋਲ ਕੀਤਾ, ਸਾਹਿਬ ਸਿੰਘ ਨੇ ਕੀਤਾ, ਸਾਰੇ। ਤੇ ਗੱਲਾਂ ਤਾਂ ਖਾਸੀਆਂ ਤੇ ਇਕਾਨਵੇਂ ਤੋਂ ਲੱਗੇ ਹੋਏ ਆ। ਮੈਨੂੰ ਮੈਨੂੰ ਡਾਕਟਰ ਸਰਬਜੀਤ ਨੂੰ ਮੈਂ ਕੰਮ ਮਿਲਿਆ, ਕਿਤਾਬ ਰਿਲੀਜ਼ ਕਰਨੀ ਚਾਹੀਦੀ। ਮੈਂ ਕਿਹਾ ਸਰਬਜੀਤ ਇਹ ਇਹ ਮੈਂ ਕਿਹਾ ਨਾ ਇਹ ਕੀ ਅੱਖਰ ਬੋਲਿਆ ਮੈਂ, ਗਧੀ ਗੇਟ 'ਚ ਪਏ ਨੂੰ ਮੈਂ ਕਿਹਾ ਪੈਂਤੀ ਸਾਲ ਹੋ ਗਏ ਯਾਰ, ਪਤਾ ਨਹੀਂ ਕੁੱਤਖਾਨਾ ਕਿਹਾ, ਪਤਾ ਨਹੀਂ ਕੀ ਕਿਹਾ ਵੀ। ਮੈਂ ਕਿਹਾ ਪੈਂਤੀ ਸਾਲ। ਅੱਛਾ ਕਹਿੰਦਾ ਕਹਿੰਦਾ ਮੈਂ ਕਿਹਾ ਕਹਿੰਦਾ ਗੱਲ ਕਿਸੇ ਦੀ ਹੋਰ ਵੀ ਆ, ਆਪਾਂ ਨੂੰ ਮੈਂ ਆਪਾਂ ਕਹਿੰਦਾ ਕਾਮਰੇਡ ਆ, ਸਾਨੂੰ ਕਿਸੇ ਪਾਰਟੀ ਨੇ ਇਨਵਾਈਟ ਤਾਂ ਨਹੀਂ ਕੀਤਾ ਵੀ ਮਹਾਰਾਜ ਆ ਜਾਓ ਅਸੀਂ ਚੁਣੀ ਹੈ, ਅਸੀਂ ਸਾਨੂੰ ਰੰਗ ਮੰਚ ਨੇ ਨਹੀਂ ਬੁਲਾਇਆ ਸੰਜੀਵਨ ਜੀ ਮਹਾਰਾਜ ਤੁਹਾਡੀ ਲੋੜ ਹੈ, ਅਸੀਂ ਚੁਣਿਆ, ਸਾਡੀ ਸਾਡੀ ਲੋੜ ਸੀ। ਕੋਈ ਵਿਚਾਰਧਾਰਾ ਤੁਸੀਂ ਅਪਣਾਉਣੀ ਹੈ, ਸਾਡੀ ਲੋੜ ਹੈ, ਨਾਟਕ ਕਰਨਾ ਹੈ, ਸਾਡੀ ਲੋੜ ਹੈ, ਸਾਡੀ ਰੂਹ ਦੀ ਖੁਰਾਕ ਹੈ, ਰੂਹ ਤੋਂ ਭਰੇ ਹਾਂ ਅਸੀਂ। ਮੈਨੂੰ ਸੈਣੀ ਸਾਹਿਬ ਕਹਿੰਦੇ, ਮੈਂ ਗੱਲ ਹੋਰ ਕਰਦਾ, ਜਿਹੜਾ ਪੰਜ ਸੱਤ ਸਾਲ ਹੋ ਗਏ ਨਾਟਕ ਕਰਦਿਆਂ ਨੂੰ, ਕਹਿੰਦਾ ਸੰਜੀਵਨ ਹੁਣ ਤੂੰ ਕੋਈ ਹੋਰ ਕੰਮ ਕਰ। ਮੈਂ ਕਿਹਾ ਹੋਰ ਕੰਮ ਕਿਵੇਂ? ਕਹਿੰਦਾ ਨਾਟਕ ਛੱਡ ਹੁਣ ਕੋਈ ਹੋਰ। ਮੈਂ ਕਿਹਾ ਹੁਣ ਚਾਹ ਦੁੱਧ ਦੀ ਦੁਕਾਨ ਖੋਲ੍ਹਣਾ ਯਾਰ, ਹੁਣ ਮੈਂ ਨਾਟਕ ਕਰਦਾ ਹੁਣ ਕਰ ਲੈਣ ਦੇ, ਪਹਿਲਾਂ ਪਹਿਲਾਂ ਮੈਨੂੰ ਕਰਨ ਲਾ ਤਾ, ਜਦ ਮੈਂ ਕਰਨ ਲੱਗਾ ਮੈਂ ਲੋਕ ਘਰ ਦੇ ਡੈਡੀ ਵੀ ਹੋਰ ਇਹ ਵੀ ਲੋਕ ਘਰ ਦੇ ਵੀ ਹੈ, ਹੁਣ ਬੱਸ ਵੀ ਕਰ, ਹੁਣ ਸਾਹ ਨਹੀਂ ਲੈਂਦਾ। ਮੈਂ ਕਿਹਾ ਵੀ ਨਾ ਨਹੀਂ ਨਹੀਂ ਆ ਮੈਂ ਨਾ ਮਾਨੂੰ।
ਇਹ ਗੱਲ ਹੈ। ਬਾਕੀ ਗੱਲਾਂ ਰਣਜੀਵਨ ਕਰੂਗਾ। ਆ ਜਾ ਬਾਈ।
ਇਹਦੇ ਵਿੱਚ ਸਭ ਨੇ ਆਪਣੀ ਐਂਟਰੀ ਕਰ ਦਿੱਤੀ। ਸਤਿ ਸ਼੍ਰੀ ਅਕਾਲ ਸੁਖਬੀਰ ਜੀ, ਹੋ ਗਈ ਹੈਂ?
ਠੀਕ ਹੈ ਜੀ, ਪੋਜੀਸ਼ਨ ਠੀਕ ਹੈ। ਪਹਿਲਾਂ ਤਾਂ ਸਾਰੇ ਆਪਣੇ ਜਿਹੜਾ ਸਾਰੇ ਆਪਣਾ ਪਰਿਵਾਰ ਹੈ ਇਹ, ਠੀਕ ਹੈ, ਉਹਨੂੰ ਸਭ ਨੂੰ welcome ਹੈ, ਧੰਨਵਾਦ ਹੈ। ਮੈਂ ਇੱਕ ਲਾਈਟ ਗੱਲ ਤੋਂ ਸ਼ੁਰੂ ਕਰਦਾ। ਤੁਸੀਂ ਤਾਂ ਕਹਿੰਦੇ ਨਾ ਭਾਈ ਦੇ ਝਿੜਕਾਂ ਤੁਸੀਂ ਰਿਹਰਸਲ ਤੇ ਖਾਂਦੇ ਹੋ ਸਾਰੇ, ਕਿੰਨਾ ਕੁ ਇੱਕ ਮਹੀਨੇ ਤੁਹਾਡੇ ਕੋਲ ਤਾਂ ਬਸ ਮੈਕਸੀਮਮ ਝਿੜਕਾਂ ਖਾਣ ਦਾ। ਮੇਰੇ ਕੋਲ ਬਾਰਾਂ ਮਹੀਨੇ ਤੀਹ ਦਿਨ ਨੇ, ਅਸੀਂ ਇਕੱਠੇ ਹੀ ਰਹਿੰਦੇ ਹਾਂ, ਇਕੱਠੇ ਹੀ ਝਿੜਕਾਂ ਖਾਂਦੇ ਹਾਂ, ਇਕੱਠੇ ਹੀ ਲੜਦੇ ਭਿੜਦੇ ਹਾਂ। ਇਹਨਾਂ ਦੀ ਸਕ੍ਰਿਪਟ ਜਦੋਂ ਸ਼ੁਰੂ ਹੁੰਦੀ ਹੈ ਉਦੋਂ ਤੋਂ ਸਾਡੀ ਲੜਾਈ ਸ਼ੁਰੂ ਹੋ ਜਾਂਦੀ ਹੈ। ਜਦੋਂ ਅਸੀਂ ਸਕ੍ਰਿਪਟ ਪਹਿਲਾਂ ਅਸੀਂ ਲਿਖਦੇ ਨੇ, ਕਿਉਂਕਿ ਮੈਨੂੰ ਸਭ ਤੋਂ ਪਹਿਲਾਂ ਮੈਨੂੰ ਦਿਖਾਉਂਦੇ ਨੇ ਆਮ ਤੌਰ ਤੇ, ਆਮ ਤੌਰ ਤੇ ਜਿਹੜੀ ਸਕ੍ਰਿਪਟ ਹੁੰਦੀ ਹੈ ਪਹਿਲਾਂ ਮੇਰੇ ਨਾਲ ਸਾਂਝੀ ਕਰਦੇ ਨੇ ਵੀ ਆਹ ਸੀਨ ਹੈ। ਉਦੋਂ ਮੈਨੂੰ ਕਿਤੇ ਕਿਤੇ ਅਸੀਂ ਵੀ ਨਹੀਂ ਆਹ ਡਾਇਲੌਗ ਲੰਬਾ ਕਰ ਲਿਆ, ਇਹ 'ਚ ਸੰਜੀਵਨ ਬੋਲ ਰਿਹਾ, ਪਾਤਰ ਨਹੀਂ ਬੋਲ ਰਿਹਾ। ਇਹ ਆਪਾਂ ਅ- ਅਕਸਰ ਆਪਾਂ ਸਾਰੇ ਕਲਾਕਾਰ ਜਦੋਂ ਡਿਸਕਸ ਕਰਦੇ ਹਾਂ ਕਹਿੰਦੇ ਹੁੰਦੇ ਹਾਂ। ਫਿਰ ਚਲੋ ਕੈਂਚੀ ਮਾਰਨੀ ਬੜੀ ਔਖੀ ਹੈ, ਕੈਂਚੀ ਮਰਵਾਉਣੀ ਬੜੀ ਔਖੀ ਹੋ ਜਾਂਦੀ ਹੈ, ਫਿਰ ਝਗੜਾ ਹੋ ਜਾਂਦਾ, ਫਿਰ ਦੂਜਾ ਸੀਨ ਮਸਾਂ। ਸੋ ਜਿਹੜੀ ਕੁੱਤੇ ਖਾਣੀ ਤੁਹਾਡੇ ਨਾਲ ਕਿਤੇ ਨੇੜੇ ਆ ਕੇ ਦਸ ਬਾਰਾਂ ਦਿਨ ਹੁੰਦੀ ਹੈ, ਉਹ ਮੇਰੇ ਨਾਲ ਲਗਭਗ ਸਾਰਾ ਸਾਲ ਹੀ ਹੁੰਦੀ ਹੈ, ਠੀਕ ਹੈ। ਤੇ ਬਾਕੀ ਇਹ ਤਾਂ ਚਲੋ ਹਾਸੇ ਮਜ਼ਾਕ ਦੀ ਗੱਲ ਹੈ, ਇਕੱਠੇ ਰਹਿੰਦੇ ਹਾਂ ਅਸੀਂ, ਸਾਨੂੰ ਬੜੀ ਇੱਕ ਦੂਜੇ ਦੀ ਬਹੁਤ ਮਦਦ ਹੈ ਸਾਨੂੰ ਇਸ ਗੱਲ ਦੀ ਵੀ ਅਸੀਂ ਚੌਵੀ ਘੰਟੇ ਇਕੱਠੇ ਹਾਂ, ਸਾਡਾ ਪਰਿਵਾਰ ਇਕੱਠਾ, ਅਸੀਂ ਪੇਰੈਂਟਸ ਦੇ ਨਾਲ ਹੈ, ਉਹਨਾਂ ਦੀ ਸਰਪ੍ਰਸਤੀ ਹੈ, ਤੇ ਬੱਚੇ ਸਾਡੇ ਅੱਗੇ, ਭਰਜਾਈ ਮੇਰੀ ਤੇ ਪਤਨੀ ਮੇਰੀ, ਉਹ ਸਾਰਾ ਬੜਾ ਇੱਕ ਕਲੈਕਟਿਵ ਬੜਾ ਅਸੀਂ ਜਦੋਂ ਕੰਮ ਕਰਦੇ ਹਾਂ, ਕੋਈ ਵੀ ਕਰਦੇ ਹਾਂ, ਚਾਹੇ ਉਹ ਨਾਟਕ ਦਾ ਹੈ, ਚਾਹੇ ਕੋਈ ਪੁਸਤਕ ਰਿਲੀਜ਼ ਕਰਨੀ ਹੈ, ਚਾਹੇ ਕੋਈ ਲਿਖਦਾ ਹੈ, ਕੋਈ ਪੜ੍ਹਦਾ ਹੈ, ਬੱਚਿਆਂ ਦੀ ਐਜੂਕੇਸ਼ਨ ਹੈ, ਕੁਛ ਵੀ ਜੋ ਵੀ ਸਾਡਾ ਸਮਾਜਿਕ ਕੰਮ ਹੈ, ਉਹ ਅਸੀਂ ਕਲੈਕਟਿਵਲੀ ਰਲ ਮਿਲ ਕੇ, ਉਹ 'ਚ ਬਹਿਸਾਂ ਮੁਹਾਵਸੇ ਇਹ ਵੀ ਚੱਲਦੇ ਨੇ, ਪਰ ਅਸੀਂ ਰਲ ਮਿਲ ਕੇ ਕਰਦੇ ਹਾਂ। ਤੇ ਉਹਦੇ ਉਹਦਾ ਹੀ ਮੈਂ ਸਮਝਦਾ ਵੀ ਨਤੀਜਾ ਹੈ ਵੀ ਜੇ ਅਸੀਂ ਸਰਘੀ ਕਲਾ ਕੇਂਦਰ ਦੇ ਵਿੱਚ ਕੁਛ ਆਪਣੇ ਜਿੰਨਾ ਕੁ ਯੋਗਦਾਨ ਪਾ ਸਕਦੇ ਹਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਉਹ ਤਾਂ ਅਸੀਂ ਸੰਭਵ ਹੁੰਦਾ। ਔਰ ਇਸ ਤਰ੍ਹਾਂ ਹੀ ਇਹ ਨਹੀਂ ਹੈ ਵੀ ਸਾਡਾ ਪਰਿਵਾਰ ਕੋਈ ਖਾਸ ਘਾਲਣਾ ਘਾਲਣਾ ਹੈ। ਜਿਹੜੇ ਤੁਸੀਂ ਹੋ ਹੁਣ ਅਨੀਤਾ ਹੈ, ਰਮਨ ਹੈ, ਪੁਰਾਣੇ ਸਾਰੇ ਬੈਠੇ ਨੇ ਕੰਟੈਂਪਰੇਰੀ ਅਸੀਂ ਸਾਰੇ, ਇਹ ਜਦੋਂ ਅਨਮੈਰਿਡ ਸੀਗੇ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੇ ਪਰਿਵਾਰਾਂ ਦੀ ਵੀ ਘਾਲਣਾ ਦੇਖੋ, ਸਾਡੇ ਨਾਲ ਦਸ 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 ਪੰਦਰਾਂ ਪੰਦਰਾਂ ਦਿਨ ਅਸੀਂ ਭੋਪਾਲ ਜਾਣਾ, ਕਲਕੱਤੇ ਜਾਣਾ, ਲੜਕੀਆਂ ਨੂੰ ਕੋਈ ਆਪਣੇ ਇਸ ਤਰ੍ਹਾਂ ਨਹੀਂ ਕਿਸੇ ਨਾਲ ਛੱਡਦਾ। ਸੋ ਸਾਡੇ ਜਿਹੜੇ ਉਹ ਵਿਸ਼ਵਾਸ ਬਣੇ ਹੋਏ ਨੇ, ਅੱਜ ਤੱਕ ਬਣੇ ਨੇ। ਪੈਂਤੀ ਸਾਲ ਦਾ ਸਫ਼ਰ ਕੋਈ ਥੋੜ੍ਹਾ ਸਫ਼ਰ ਨਹੀਂ ਹੁੰਦਾ। ਇੱਕ ਤਾਂ ਰੰਗਮੰਚ ਦਾ ਸਫ਼ਰ ਹੈ, ਇੱਕ ਸਾਡੇ ਜਦੋਂ ਅਸੀਂ ਸਰਘੀ ਪਰਿਵਾਰ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਤੁਸੀਂ ਦੇਖੋਗੇ ਵੀ ਸਾਡੇ ਜਿਹੜੇ ਸਾਥੀ ਕਲਾਕਾਰ ਨੇ, ਦੋਸਤ ਮਿੱਤਰ ਨੇ, ਉਹ ਸਾਡੀਆਂ ਜਨਰੇਸ਼ਨਸ ਤੱਕ ਉਹਨਾਂ ਦੇ ਜਿਹੜੇ ਸੰਬੰਧ ਨੇ। ਅਸੀਂ ਅਨਮੈਰਿਡ ਵੇਲਿਆਂ ਦੇ, ਕੁੱਕੂ ਹੋ ਗਿਆ, ਮੈਂ ਹੋ ਗਿਆ, ਨੀਨਾ, ਸਾਰੇ ਅਸੀਂ ਉਸ ਵੇਲੇ ਅਨਮੈਰਿਡ ਸੀਗੇ। ਵਿਆਹਾਂ ਦੇ ਸਮੇਂ ਚਲੋ ਅਨੀਤਾ ਨਾਲ ਸਾਡਾ ਹੋਰ ਬੜਾ ਪੁਰਾਣਾ ਉਹ ਦੱਸ ਕੇ ਹਟੀ ਸਾਰਾ। ਫਿਰ ਸਾਡੀਆਂ ਮੈਰਿਜਸ ਹੁੰਦੀਆਂ ਨੇ, ਅਨੀਤਾ ਦੀ, ਇਹਨਾਂ ਦੀ ਰਮਨ ਦੀ ਤਾਂ ਮੈਰਿਜ ਸਾਡੇ ਪਲੇਟਫਾਰਮ 'ਤੇ ਹੋਈ ਹੈ ਜਸਵੀਰ ਢਿੱਲੋਂ ਨਾਲ, ਸਰਘੀ ਕਲਾ ਕੇਂਦਰ ਦੀ ਰਿਹਰਸਲਾਂ ਕਰਦੇ ਦੌਰਾਨ ਇਹਨਾਂ ਦੀ ਮੈਂ ਸਮਝ ਵੀ ਉਹ ਸਾਰੀ ਗੱਲਬਾਤ ਹੋਈ, ਉਸ ਤਰ੍ਹਾਂ ਮੈਚ ਹੋ ਨੀਨੇ ਦੀ ਵੀ ਹੋਈ ਹੈ।
ਨੀਨੇ ਦੀ ਹੋਈ ਹੈ।
ਕੁੱਕੂ ਦਾ ਵੀ ਸਾਨੂੰ ਪਤਾ ਲੱਗਾ ਵੀ ਇਹ ਵੀ ਚੋਰੀ ਛਿਪੇ ਉਹ ਰਿਹਰਸਲਾਂ ਤੇ ਮਿਲਦੇ ਹੁੰਦੇ ਸੀਗੇ। ਸੋ ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਵਾਪਰੀਆਂ ਨੇ। ਸੋ ਉਹ ਜਿਹੜੇ ਰਿਸ਼ਤੇ ਨੇ ਸਾਡੇ, ਉਹ ਅੱਗੇ ਸਾਡੀਆਂ ਜਨਰੇਸ਼ਨਸ ਤੱਕ, ਅੱਗੇ ਸਾਡੇ ਬੱਚਿਆਂ ਤੱਕ, ਉਹ ਹੁਣ ਤੱਕ ਉਹ ਬਿਲਕੁਲ ਕਾਇਮ ਹੈ। ਸਰਘੀ ਕਲਾ ਕੇਂਦਰ ਜਦੋਂ ਹੋਂਦ ਚ ਆਉਂਦਾ ਹੈ, ਉਹਦੀ ਬੈਕਗ੍ਰਾਉਂਡ ਭਾਜੀ ਨੇ ਦੱਸੀ ਹੈ, ਪਰ ਉਹਦੇ ਤੋਂ ਬਾਅਦ ਇੱਕ ਚੀਜ਼ ਅਸੀਂ ਜ਼ਰੂਰ ਦੇਖੀ ਹੈ ਵੀ ਅਸੀਂ ਜਿਹੜੇ ਵੀ ਕੋਈ ਕੰਮ ਕੀਤੇ ਨੇ, ਨਾਟਕ ਕੀਤੇ ਨੇ, ਉਹ ਬਿਲਕੁਲ ਜਿਹੜਾ ਅਸੀਂ ਆਹ ਮੋਟੋ ਲਿਖਿਆ ਇੱਥੇ, ਕਲਾ ਕਲਾ ਲਈ ਨਹੀਂ, ਕਲਾ ਲੋਕਾਂ ਲਈ, ਇਸ ਚੀਜ਼ ਨੂੰ ਅਸੀਂ ਜ਼ਰੂਰ ਆਪਣੇ ਜਿਹੜਾ ਹੈਗਾ ਲੜ ਬੰਨ੍ਹ ਕੇ ਰੱਖਿਆ ਹੋਇਆ। ਔਰ ਉਹਦੇ ਵਿੱਚ ਤੁਹਾਡੇ ਸਾਰਿਆਂ ਦਾ ਬੜਾ ਵੱਡਾ ਇੱਕ ਯੋਗਦਾਨ ਹੈ ਵੀ ਜਦੋਂ ਅਸੀਂ ਕੋਈ ਪਲੇ ਕਰਦੇ ਹਾਂ, ਉਹਦੇ ਜਿਹੜੇ ਵਿਸ਼ੇ ਨੇ ਉਹ ਬੜੇ ਡੈਡੀਕੇਟਿਡ, ਬੜੇ ਕਮਿਟਡ ਹੁੰਦੇ ਨੇ। ਉਹਦੇ ਵਿੱਚ ਕੋਈ ਮੈਸੇਜ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਮੈਸੇਜ ਉਹਦੇ ਵਿੱਚ ਹੋਵੇ, ਇਹ ਨਹੀਂ ਹੈ ਵੀ ਜਸਟ ਆਪਾਂ ਕਲਾ ਲਈ ਕਲਾ ਜਾਂ ਉਸ ਤਰ੍ਹਾਂ, ਕਦੇ ਵੀ ਨਹੀਂ ਅਸੀਂ ਕੀਤਾ। ਔਰ ਜਿਹੜਾ ਇਹ ਬਿਖੜਾ ਪੈਂਦਾ ਰੰਗਮੰਚ ਦਾ, ਆਪਾਂ ਸਾਰੇ ਜਾਣਦੇ ਹਾਂ, ਰੰਗਕਰਮੀ ਹਾਂ ਆਪਾਂ, ਇਹਦੇ ਵਿੱਚ ਕੋਈ ਮਾਇਕ ਜਿਹੜੀ ਮਦਦ ਹੈ ਜਾਂ ਅਸੀਂ ਕਲਾਕਾਰ ਦੀ ਕਿੰਨੇ ਕੁ ਕਰ ਦਿੰਦੇ ਹਾਂ ਜਾਂ ਕਿੰਨੇ ਕੁ ਸਾਡੇ ਰਿਸੋਰਸਿਸ ਨੇ ਜਾਂ ਕਿੰਨੇ ਕੁ ਰੰਗਮੰਚ ਦੇ ਵਿੱਤੀ ਰਿਸੋਰਸਿਸ ਕਿਸੇ ਕੋਲ ਵੀ ਹੈਗੇ ਨੇ, ਉਹਦੇ ਵਿੱਚੋਂ ਜਿਸ ਡੈਡੀਕੇਸ਼ਨ ਦੇ ਨਾਲ, ਜਿਸ ਪ੍ਰਤੀਬੱਧਤਾ ਦੇ ਨਾਲ ਤੁਸੀਂ ਸਾਰੇ ਕਲਾਕਾਰਾਂ ਨੇ ਕੰਮ ਕੀਤਾ, ਇਹ ਬਹੁਤ ਵੱਡੀ ਗੱਲ। ਠੀਕ ਹੈ, ਅਸੀਂ ਸਾਰਾ ਕੋਈ ਕੋਈ ਜੌਬ ਕਰਦਾ, ਕੋਈ ਮੈਂ ਪ੍ਰੋਫੈਸ਼ਨ ਕਰਦਾ, ਕੋਈ ਹਰ ਬੰਦਾ ਆਪਣਾ ਕੰਮ ਕਰ ਰਿਹਾ, ਪਰ ਉਹਦੇ ਬਾਵਜੂਦ ਵੀ ਇੱਕ ਇੱਕ ਮਹੀਨਾ, ਦੋ ਦੋ ਮਹੀਨੇ ਅਸੀਂ ਰਿਹਰਸਲਸ ਕਰਦੇ ਰਹੇ ਹਾਂ। ਹੁਣ ਦੌਰ ਹੋਰ ਤਰ੍ਹਾਂ ਦੇ ਹੋ ਗਏ ਨੇ ਰੰਗਮੰਚ ਤੇ, ਚੈਲੰਜਸ ਵੀ ਨੇ। ਔਰ ਮੈਂ ਆਪਣੇ ਆਪ ਨੂੰ ਇਸ ਤਰ੍ਹਾਂ ਵੀ ਲੱਕੀ ਸਮਝਦਾ ਵੀ ਜਿਹੜੀ ਸਾਡੀ ਅਸੀਂ ਤੀਹ ਪੈਂਤੀ ਸਾਲ ਤੋਂ ਜਦੋਂ ਇਕੱਠੇ ਕੰਮ ਕੀਤਾ, ਅਸੀਂ ਰੰਗਮੰਚ ਦੇ ਹਰ ਦੌਰ ਨੂੰ ਦੇਖਿਆ, ਉਹ ਰਿਹਰਸਲਸ ਵੀ ਦੇਖੀਆਂ, ਉਹ ਰਵਾਇਤੀ ਸਮੇਂ ਵੀ ਅਸੀਂ ਦੇਖੇ ਨੇ। ਉਹਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਅਸੀਂ ਗਰੋ ਕੀਤਾ, ਸਣੇ ਮੇਰੇ ਪਰਸਨੈਲਿਟੀ ਵਾਈਜ਼ ਵੀ ਅਸੀਂ ਗਰੋ ਕੀਤਾ, ਵਿਜ਼ਨ ਵਾਈਜ਼ ਜਿਹੜੀ ਸਾਡੀ ਸਮਾਜਿਕ ਜਿਹੜੀ ਪੋਲੀਟੀਕਲ ਸਾਡੀ ਦ੍ਰਿਸ਼ਟੀ ਹੈ ਉਹ ਵੀ ਸਾਡੀ ਤੀਕਸ਼ਣ ਹੋਈ ਹੈ, ਸਾਫ਼ ਸੁਥਰੀ ਹੋਈ ਹੈ। ਔਰ ਉਹ ਗਰੋ ਕਰਦੇ ਕਰਦੇ ਅਸੀਂ ਬਹੁਤ ਸਾਰੇ ਲੋਕ ਪ੍ਰੋਫੈਸ਼ਨ 'ਚ, ਜਿਵੇਂ ਹੁਣ ਅਨੀਤਾ ਹੈ, ਬਹੁਤ ਬੜੀ ਅੱਛੀ ਵੱਡੀ ਆਰਟਿਸਟ ਹੈ ਸਾਡੀ ਫਿਲਮਾਂ ਦੀ, ਕੁੱਕੂ ਬੈਠਾ ਹੈ, ਮੀਨਾ ਬੈਠਾ ਹੈ, ਰਮਨ ਨੇ, ਹੋਰ ਸਾਰੇ ਲੋਕ ਸਾਡੇ ਉਹ ਨੇ ਜਿਹੜੇ ਰੰਗਮੰਚ ਦੇ ਨਾਲ ਜੜ੍ਹਾਂ ਦੇ ਤੌਰ ਤੇ ਜੁੜੇ ਵੀ ਹੋਏ ਨੇ ਔਰ ਬੜੇ ਉਹਨਾਂ ਨੇ ਜਿਹੜੀਆਂ ਹਾਈਟਸ ਨੇ, ਜਿਹੜੀਆਂ ਅਚੀਵਮੈਂਟਸ ਨੇ ਉਹ ਹਾਸਲ ਕੀਤੀਆਂ ਨੇ। ਅੱਜ ਇਹਨਾਂ ਦੇ ਨਾਮ ਥਾਮ ਹੈਗੇ ਨੇ ਵੀ ਹਾਂ ਅਨੀਤਾ ਸ਼ੱਕੀ ਦਾ ਮਤਲਬ ਹੈ ਵੀ ਹਾਂ ਐਕਟਰਸ ਹੈ ਪੰਜਾਬੀ ਫਿਲਮਾਂ ਦੀ, ਬਾਲੀਵੁੱਡ ਦੀ, ਇਹ ਸਾਰੇ ਸਾਨੂੰ ਮਾਣ ਹਾਸਲ ਹੈ। ਸੋ ਅਸੀਂ ਉਹ ਸਾਰੀ ਜਿਹੜੀ ਗਰੋਥ ਹੈ ਉਹ ਵੀ ਅਸੀਂ ਇਹਦੇ ਵਿਟਨੈਸ ਹੈ ਸਰਘੀ ਕਲਾ ਕੇਂਦਰ ਦੇ ਜ਼ਰੀਏ, ਅਸੀਂ ਉਹਦੇ ਵਿਟਨੈਸ ਹੈ ਸਾਰੇ ਵੀ ਅਸੀਂ ਉਹ ਰੰਗਮੰਚ ਦੇ ਰਵਾਇਤੀ ਦੌਰ ਵੀ ਦੇਖੇ ਨੇ। ਹੁਣ ਅਸੀਂ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ, ਵੈਬ ਸੀਰੀਜ਼, ਜੇ ਓ ਟੀ ਟੀ ਪਲੇਟਫਾਰਮ, ਸੋ ਸਾਨੂੰ ਇਸ ਗੱਲ ਦਾ ਵੀ ਇੱਕ ਸੰਤੁਸ਼ਟੀ ਹੈ। ਪਰ ਉਹਦੇ ਬਾਵਜੂਦ ਜਦੋਂ ਅਸੀਂ ਮਿਲਦੇ ਹਾਂ, ਦੁਬਾਰਾ ਮਿਲਦੇ ਹਾਂ, ਰਮਨ ਨੇ ਵੀ ਕਿਹਾ ਵੀ ਚਾਹੇ ਅਸੀਂ ਚਾਰ ਸਾਲ ਬਾਅਦ ਮਿਲੀਏ, ਚਾਰ ਦਿਨ ਬਾਅਦ ਮਿਲੀਏ, ਪਰ ਸਾਡਾ ਜਿਹੜਾ ਇਤਫਾਕ ਹੈ, ਸਾਡੀ ਜਿਹੜੀ ਇਕੁਏਸ਼ਨ ਹੈ ਉਹ ਉੱਥੇ ਦੀ ਉੱਥੇ ਹੀ ਪਈ। ਸੋ ਇਹ ਸਾਡਾ ਬਹੁਤ ਵੱਡਾ ਮੈਂ ਸਮਝਦਾ ਹਾਸਲ ਹੈ। ਸ਼ਾਇਦ ਸ਼ਾਇਦ ਹੀ ਮੈਂ ਮੈਂ ਦਾਅਵਾ ਤਾਂ ਨਹੀਂ ਕਰਦਾ ਵੀ ਸ਼ਾਇਦ ਕਿਸੇ ਰੰਗਮੰਚ ਗਰੁੱਪ ਦੇ ਕੋਲ ਇੰਨਾ ਵੱਡਾ ਜਿਹੜਾ ਇੱਕ ਪਰਿਵਾਰਕ ਜਿਹੜਾ ਫੈਲਾਅ ਹੈ ਸ਼ਾਇਦ ਨਾ ਹੋਵੇ।
ਸਾਡੇ ਨਾਲ ਜਿਹੜਾ ਆਰਟਿਸਟ ਜੁੜ ਗਿਆ ਇੱਕ ਵਾਰ, ਉਹ ਪਰਿਵਾਰਕ ਤੌਰ ਤੇ ਜੁੜ ਗਿਆ, ਪੱਕੇ ਤੌਰ ਤੇ ਜੁੜ ਗਿਆ। ਤੁਸੀਂ ਉਹਦਾ ਦੇਖ ਰਹੇ ਹੋ, ਅੱਜ ਆਪਾਂ ਬਹੁਤ ਜ਼ਿਆਦਾ ਗਿਣਤੀ 'ਚ ਵੀ ਨਹੀਂ ਹੈਗੇ, ਪਰ ਜਿੰਨੇ ਹੈਗੇ ਆ ਸਾਰੇ ਪੁਰਾਣੇ ਆ, ਪਰਿਵਾਰਕ ਹੈ। ਬਹੁਤ ਸਾਰੇ ਐਸੇ ਦੋਸਤ ਮਿੱਤਰ ਨੇ ਜਿਹੜੇ ਬਾਹਰ ਚਲੇ ਗਏ ਜਾਂ ਹੋਰ ਇੱਧਰ ਨੇ, ਉਹ ਸਾਰੇ ਆਪਾਂ ਜੁੜੇ ਹੋਏ। ਸੋ ਹੁਣ ਮੈਨੂੰ ਲੱਗਦਾ ਵੀ ਬਹੁਤ ਗੱਲਾਂ ਬਹੁਤ ਨੇ, ਸਾਰਿਆਂ ਕੋਲ ਬਹੁਤ ਗੱਲਾਂ ਨੇ, ਆਪਾਂ ਦੋ ਦਿਨ ਗੱਲਾਂ ਕਰ ਸਕਦੇ ਹਾਂ, ਤਿੰਨ ਦਿਨ ਕਰ ਸਕਦੇ ਹਾਂ। ਹਰ ਨਾਟਕ ਦੀ ਕੋਈ ਨਾ ਕੋਈ ਸਾਡੇ ਕੋਲ ਇੱਕ ਯਾਦ ਪਈ ਹੈ, ਜੋ ਅਸੀਂ ਚੈਲੰਜਸ ਅਸੀਂ ਦੇਖੇ, ਜੋ ਦੁਸ਼ਵਾਰੀਆਂ ਦੇਖੀਆਂ। ਨਾਟਕ ਕਰਨ ਤੋਂ ਬਾਅਦ ਲੱਗਦਾ ਹੈ ਵੀ ਹੁਣ ਅਗਲੀ ਵਾਰ ਨਹੀਂ ਕਰਨਾ, ਬਹੁਤ ਹੋ ਗਿਆ। ਔਰ ਫਿਰ ਜਦੋਂ ਦੁਬਾਰਾ ਸਤੰਬਰ ਅਕਤੂਬਰ ਸ਼ੁਰੂ ਹੁੰਦਾ ਵੀ ਹਾਂ ਕਰਨਾ। ਸੋ ਇਹ ਰੰਗਮੰਚ ਦੀ ਇਹ ਸਥਿਤੀ ਹੈ। ਸਾਰੇ ਅਸੀਂ ਇਹਨੂੰ ਇੰਜੋਏ ਵੀ ਕਰਦੇ ਹਾਂ, ਡੈਡੀਕੇਟਿਡ ਵੀ ਹਾਂ। ਬਹੁਤ ਗੱਲਾਂ ਹੋ ਗਈਆਂ ਨੇ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਬਾਹਰ ਨੇ, ਚੀਮਾ ਸਾਹਿਬ ਨੇ ਆ ਕੇ ਗੱਲਬਾਤ ਕੀਤੀ ਹੈ। ਬਾਵਾ ਸਾਹਿਬ ਬਾਰੇ ਮੈਂ ਗੱਲ ਕਰਾਂਗਾ, ਜ਼ਰੂਰ ਇਹ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨ। ਇਹ ਸਾਨੂੰ ਸਿਰਫ ਕਵਰ ਕਰਦੇ ਰਹਿੰਦੇ ਨੇ, ਰਿਕਾਰਡ ਕਰਦੇ ਨੇ, ਗੱਲ ਨਹੀਂ ਕਰਦੇ। ਇਹ ਜ਼ਰੂਰ ਗੱਲ ਕਰਨਗੇ ਔਰ ਮੈਂ ਸਮਝਦਾ ਵੀ ਕੇਕ ਸੈਰੇਮਨੀ ਵਾਸਤੇ ਵੀ ਇਹੀ ਸੱਦਾ ਦੇਣਗੇ। ਇਹ ਤੋਂ ਬਾਅਦ ਮੇਰੇ ਖਿਆਲ ਤਾਂ ਨਹੀਂ ਬੋਲਣਾ ਜੀ ਕਿਸੇ ਨੇ, ਠੀਕ ਹੈ। ਬਸ ਹੁਣ ਆਪਾਂ ਮੇਰੇ ਖਿਆਲ ਕੇਕ ਵਾਲੇ ਪਾਸੇ ਚੱਲ ਕੇ ਬਾਬਾ ਜੀ ਕੇਕ ਕਟਵਾਉਣਗੇ ਔਰ ਨਾਲੇ ਗੱਲ ਕਰ ਲੈਣਗੇ ਤੇ ਉਹਦੇ ਤੋਂ ਬਾਅਦ ਫਿਰ ਆਪਾਂ ਖਾਣਾ ਖਾਵਾਂਗੇ ਸਾਰੇ ਰਲ ਮਿਲ ਕੇ।
ਤੁਸੀਂ ਮੈਂ ਗੱਲ ਕਰ ਗੱਲ ਕਰੋ।
ਉਹ ਬਹੁਤ ਸਾਰੀਆਂ ਗੱਲਾਂ ਆਪਾਂ ਉਦੋਂ ਵੀ ਕਰ ਲਾਂਗੇ। Thank you so much. ਇੱਕ ਤਾਂ ਜੀ ਆਓ ਜੀ ਫਿਰ।
ਬਸ ਜ਼ਿਆਦਾ ਮੈਲਟ ਹੋ ਗਿਆ।
ਉਹ ਨਹੀਂ ਨਹੀਂ ਨਹੀਂ, ਉਹ ਮਾਰ ਉਹ ਮਾਰ। ਪਹਿਲੇ ਵੀ ਆਏ ਸਾਰੇ ਆ ਆ ਦੋ ਦੋ
ਲਿਆਓ।
ਇੱਕ ਦਿਨ ਦੀ ਜਾਨ
ਕੰਗ੍ਰੈਚੁਲੇਸ਼ਨਸ, ਬਹੁਤ ਬਹੁਤ ਮੁਬਾਰਕਾਂ।
ਬਹੁਤ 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 ਮੁਬਾਰਕਾਂ।
ਲੈ ਦਾ ਮੂੰਹ ਉਠਾ, ਸ਼ੋਕ ਦਾ ਮੂੰਹ ਉਠਾ, ਚਮਚ ਦੋ ਚਮਚ।
ਚਮਚ ਤਾਂ ਦੇ ਦਿਓ।
ਚਮਚ ਦੋ, ਚਮਚ
ਆਓ ਸਾਰੇ ਰਲ ਮਿਲ ਕੇ।
ਹੋਰ ਲਿਓ।
ਪਹਿਲਾਂ ਸ਼ੋਕ ਦਾ ਮੂੰਹ ਉਠਾ ਲਾਉਣਾ।
ਛੋਟੇ ਛੋਟੇ ਬਣ ਗਏ ਨਾ ਇਹਦੇ ਵਿੱਚ।
ਆਓ ਇਹ ਮੇਰਾ ਭਰਾ,
ਤੁਸੀਂ ਵੀ
ਉਹ ਮੇਰਾ ਭਰਾ ਬਣਦਾ।
ਬਿਲਕੁਲ ਬਣਦਾ। ਤੁਹਾਡਾ ਵੀ ਬਣਦਾ।
ਉਹ
ਪੂਰਾ ਖਾਣਾ।
ਬਸ ਹੁਣ ਮੈਂ ਭਾਈ ਤੁਹਾਡੇ ਘਰੇ ਜਾ
ਬਸ ਅੱਗੇ ਆ ਜਾ।
ਆ ਗਿਆ, ਆਓ ਜੀ।
ਬਸ ਤੂੰ ਮੂੰਹ ਲਾ ਲੈ।
ਆ ਲਓ।
ਥੋੜਾ ਪਾਵਾਂਗੇ ਨਾ।
ਆ ਫੋਟੋ ਕਰਾ ਲਓ ਬਸ।
ਆ ਜਾ ਰਣਜੀਵਨ।
ਆ ਗਿਆ, ਆ ਗਿਆ।
ਆਓ ਆ ਭਾਈ ਸਾਹਿਬ।
ਆਓ ਜੀ, ਲਿਆਓ ਜੀ, ਲਿਆਓ।
ਆ ਜਾ ਬਈ।
ਬਾਹਰ
ਟੱਚ ਟੱਚ ਹੀ ਕਰਨਾ, ਟੱਚ ਹੀ।
ਮੈਕਿੰਗ ਮੈਕਿੰਗ ਉਹ ਮਾਸੂਮ
ਕੁੰਜਨ ਕੁੰਜਨ ਕੁੰਜਨ।
ਮੇਰਾ ਬੜਾ ਬੜਾ।
ਆ ਜਾਓ ਆ ਜਾਓ, ਆਓ ਆਓ, ਆਓ।
ਆ ਜਾਓ।
ਆ ਪਿੱਛੇ
ਆ ਚਲੋ, ਕਰ ਲਓ।